ਹਾਂਜੀ ਹੈਂ, ਲਓ ਜੀ ਪਾਉਣ ਲੱਗੇ ਆ ਇੱਥੇ ਵੱਟਾਂ ਤੇ ਨਾਲੇ ਬੀਜਣ ਲੱਗੇ ਆ ਸਬਜ਼ੀ, ਤੇ ਲਸਣ ਲੁਸਣ ਵੀ ਲਾਉਣਾ, ਨਾਲੇ ਸਬਜ਼ੀ ਬੀਜਣੀ ਆ, ਕਿਉਂਕਿ ਐ ਫਿਰ ਚਲੋ ਸਿਆਲਾਂ ਦੇ ਵਿੱਚ ਹੈ ਨਾ ਖਾਣ ਨੂੰ ਸਬਜ਼ੀ ਸੁਬਜ਼ੀ ਹੋ ਜੂਗੀ ਵਧੀਆ। ਤੇ ਵੱਟਾਂ ਪਾਉਣ ਲੱਗੇ ਸੀਗੇ ਜੀ, ਮੇਰੇ ਤੋਂ ਹਨਾ ਤੁਹਾਨੂੰ ਪਤਾ ਹੀ ਹੈ ਕਿ ਪਈਆਂ ਨਹੀਂ ਹੈਗੀਆਂ ਮੇਰੇ ਤੋਂ ਨਾ ਉਹ ਕਰ ਹੋਇਆ। ਹੁਣ ਪਤਾ ਨਹੀਂ ਕੀ ਪਾਪਾ ਕਰ ਵੀ ਤੇ ਪਾਪਾ ਕੁਛ ਲੈਣ ਗਿਆ, ਹੁਣ ਦੇਖਦੇ ਹਾਂ ਕੀ ਲੈ ਕੇ ਆਉਂਦਾ। ਬਾਕੀ ਘਰ ਦਾ ਕੰਮ ਕੁੰਮ ਆਪਾਂ ਕਰਿਆ ਏ, ਸਾਰਾ ਨਿਬੇੜਿਆ ਏ, ਤੇ ਹੁਣ ਇੱਧਰਲਾ ਲੱਗਿਆ ਕਰਨ, ਅੱਜ ਸਾਜਰੇ ਨਿਬੇੜ ਲਿਆ, ਪਰ ਵੈਸੇ ਟਾਈਮ ਤਾਂ ਫਿਰ ਵੀ 12 ਵੱਜ ਗਏ ਹਨਾ, 12 ਵਜੇ ਤੱਕ ਨਿਬੜਿਆ। ਉਹ ਦੇਖੀ ਮੈਂ ਅਰਪਨ ਦੇ ਬਾਊ ਸੁੱਤੇ ਪਏ, ਉਹਦੇ ਆਰਾਮ ਨਾਲ ਸੁੱਤੇ ਪਏ ਆ, ਦੇਖ ਕਿੱਥੇ ਆ? ਦੋ ਕੁੱਤੇ ਆ, ਕੀ ਕਰਦੇ ਆ? ਹੈਂ, ਤੂੰ ਤਾਂ ਨਿੰਨੀ ਕਰਦਾ, ਭਜਾ ਦੇ ਉਹਨਾਂ ਨੂੰ, ਕਹਿ ਭਜਾ ਦੇ ਉਹਨਾਂ ਨੂੰ। ਹੈਂ, ਸੁੱਤੇ ਹੋਏ ਆ? ਸੁੱਤੇ ਪਏ ਆ ਨਾ, ਨਿੰਨੀ ਕਰਦੇ ਆ ਨਾ, ਨਿੰਨੀ ਕਰਦੇ ਆ। ਹੈਂ, ਦੋ ਦੋ ਨੇ, ਤਿੰਨ ਨੇ ਪੁੱਤ, ਇੱਕ ਉਹ ਪਿਆ ਪਰੇ, ਇੱਕ ਆ ਪਿਆ, ਇੱਕ ਆ ਪਿਆ, ਤਿੰਨ। ਹਾਂ, ਤਿੰਨ ਕੁੱਤੇ ਆ ਹਨਾ। ਤੇ ਹੁਣ ਨਾਲ ਬੱਟਾ ਬੁੱਟਾ ਪਵਾ ਦਈਏ। ਹਾਂ, ਹੂੰ, ਕੀ ਕੀ ਆ ਇੱਥੇ? ਹੁਣ ਲੈ ਸਾਨੂੰ ਖੜਾ ਕੇ ਨਾ ਪਤਾ ਨੀ ਕਿੱਧਰ ਲੰਘ। ਕਿੱਥੇ ਆ ਮਾਊ ਪੁੱਤ? ਕਿੱਥੇ ਆ ਮਾਊ? ਹੈਂ, ਮਿੱਟੀ ਆ। ਹਾਂ, ਮਾਊ ਥੋੜੀ ਆ, ਮਿੱਟੀ ਆ ਪੁੱਤ। ਖੇਲ ਲਾਉਂ ਤਾਂ ਉੱਥੇ ਬਥੇਰੇ ਬੈਠੀ ਖਿੱਚੀ ਜਾਂਦੀ ਨੇ। ਵਾਹ ਜੀ ਵਾਹ, ਹਾਇਓ ਮੇਰੇ ਰੱਬਾ, ਇਹ ਕੀ ਹੋ ਗਿਆ ਹੁਣ? ਇਹ ਤਾਂ ਤੁਸੀਂ ਪੁੱਠੇ ਕੰਮ ਕਰਨੇ ਆ ਹੁਣ,
ਮੈਂ ਤਾਂ ਖੇਡਾਂ ਕਰਨੀਆਂ ਨੇ।
ਤਾਂ ਹੀ ਕਹਿੰਦੇ ਹੁਣ ਤੁਸੀਂ ਪੁੱਠੇ ਕੰਮ ਕਰਨੇ ਆ ਹੁਣ।
ਓ ਇਹਦੇ ਉੱਤੇ ਹੁਣ ਵਜਨ ਦੇਣਾ ਪੈਣਾ।
ਨਾ ਵਜਨ ਕੌਣ ਦਊਗਾ ਹੁਣ? ਕਹਿੰਦੀ ਕਿ ਤੂੰ ਖੜ ਜੀ ਉੱਪਰ ਹੈ
ਹੂੰ।
ਗਈ। ਜੇ ਡੈਡੀ ਨੇ ਦੇਖ ਲਿਆ, ਡੈਡੀ ਨੇ ਕਹਿਣਾ ਪੁੱਠੇ ਕੰਮ ਐ, ਪੁੱਠੇ ਕੰਮ ਤੁਹਾਡੇ ਕੋਲ ਹੀ ਆ, ਜਿੰਨੇ ਦੁਨੀਆ ਭਰ ਦੇ ਹੈਗੇ, ਦੇਖੇ ਨੇ ਤਾਂ ਹੀ ਕਹਿਣਾ।
ਹੋਰ ਆਪਣੇ ਕੋਲ ਹੀ ਆ, ਕਿਸੇ ਹੋਰ ਕੋਲ ਥੋੜੋ ਆ। ਹਾਂ, ਗੰਦੀ ਆ। ਆਹ ਦੱਬ ਤੂੰ ਥੱਲੇ ਨੂੰ ਦੱਬ ਨੂੰ।
ਚੱਲ ਚੱਲ ਲੈ ਕੇ ਚਲੋ।
ਉਹ ਦੱਬ ਯਾਰ, ਉਹਨੇ ਲੱਗਣਾ ਹੀ ਨਹੀਂ ਗਾ, ਮੈਂ ਤੈਨੂੰ ਜਦ ਕਹਿਤਾ।
ਤੇ ਫਿਰ ਹੁਣ ਇੰਨੀ ਛੇਤੀ ਹੈ ਕਿਵੇਂ ਦੱਬ ਹੋ ਜੂ? ਇਹ ਲੈ ਲੈ ਤਾਂ ਮੈਨੂੰ, ਚੱਲ ਨਾਲ ਨਾਲ ਜਾਣਾ ਪੈਣਾ। ਚੱਲ ਖੱਬ ਗਈ ਪੁੱਠੇ ਕੰਮ।
ਧਿਆਨ ਨਾਲ, ਇਹ ਤਾਂ ਪੁੱਠੇ ਕੰਮ ਕਰਦੇ। ਹਾਂਜੀ, ਕਿੱਥੇ ਦੇਖਣੇ ਤੇ ਕਾਕੇ? ਹੁਣ ਕਾਕਿਆਂ ਦਾ ਟਾਈਮ ਨਹੀਂ ਹੈਗਾ ਹੁਣ। ਲਓ ਜੀ, ਇੱਧਰ ਸ਼ਿਫਟ ਬਦਲ ਗਈ ਹੈ।
ਹਾਂ ਕਾ ਚਾਚੀ।
ਚਾਚੀ ਹਾਂ,
ਆ ਚਾਚੀ ਪਰੇ ਹੋਰ ਪਰ
ਕਿੱਥੇ ਲੈਣੇ ਝੂਟੇ ਪੁੱਤ? ਹੁਣ ਨਹੀਂ ਲੈ ਹੋਣੇ ਹੈਗੇ ਝੂਟੇ ਇੱਥੇ। ਉਹ ਵਧੀਆ ਹੈ ਨਾ, ਇਹਦੇ ਨਾਲ ਬੀਜਣ ਨੂੰ, ਨਾਲੇ ਮਟਰ ਬੀਜੇ ਜਾਣਗੇ ਨਾਲੇ ਉਹ।
ਕੰਮ ਸੌਖਾ।
ਹੈਂ, ਬਹਿ ਜਾ ਬੱਟ ਤੇ ਬਹਿ ਜਾ ਪੁੱਤ, ਇੱਥੇ ਨਾ ਬੈਠ, ਬੱਟ ਤੇ ਬਹਿ ਜਾ।
ਕਿੰਨੇ ਕੁ ਬੀਜਣੇ, ਕਿੰਨੇ ਕੰਮ ਇੱਥੇ
ਜਿੰਨੇ ਹੈਗੇ ਮੈਂ ਸਾਰੇ ਭੇਜ ਦਿਓ।
ਸਾਰੇ ਬੀਜਣੇ ਆ? ਚੱਲ ਫਿਰ ਇੰਨੇ ਮਿੱਥੇ ਕੀ ਕਰਨੇ ਆ ਪਿਆ ਇੰਨੇ।
ਤੇ ਮਸ਼ੀਨ ਚ ਪਾ ਦੇਣਗੇ ਇੱਥੇ ਬਥੇਰੇ ਲਾਏ ਨੇ, ਬਥੇਰੇ ਆਏ ਨੇ।
ਚੱਲ
ਹਾਂ, ਮੁੜ ਕੇ ਫਿਰ ਲੈਣ ਆ ਜਾਂਦੀ ਆ। ਇਹਦੇ ਵਿੱਚ ਯਾਰ ਅੱਧੀ ਕੁ ਚ ਉਹ ਵੀ ਹੈਗੀ ਆ, ਦੂਜੀ ਪਾਲਕ ਹੈਗੀ ਆ, ਤੇ ਫਿਰ ਇਹਦੇ ਵਿੱਚ ਅੱਧੀ ਕੁ ਚ ਪਾਲਕ ਕਰ ਦਿਓ ਹਨਾ।
ਹਾਂ,
ਅੱਧ ਕੁ ਤੱਕ ਬੀਜ ਲਓ, ਅੱਧ ਕੁ ਤੱਕ ਮੁੜ ਕੇ ਪਾਲਕ ਕਰ ਦਿਓ। ਹਾਈਬ੍ਰਿਡ ਬੀਜ ਕਿੱਥੇ ਆ?
ਆਹ ਨੀ ਪਿਆ ਮੇਥੇ, ਉਹ ਵੀ ਦੇ ਭਾਜੀ ਨੂੰ।
ਲਓ ਜੀ, ਇੱਧਰ ਲੱਗੇ ਮਟਰ, ਕੀ ਲਾਣੇ ਆ? ਮੂਲੀਆਂ। ਤੇ ਇੱਕ ਮੈਡਮ ਸਾਡੀ ਉਹ ਬੈਠੀ ਆ, ਉਹ ਮਿੱਟੀ ਨਾਲ ਲੱਗ ਗਈ। ਤੇ ਇੱਧਰ ਇਹ ਤਰਫਾਲੀ ਜੀ ਫੇਰਨ ਲੱਗੇ ਹੋਏ ਆ। ਇਹਦੇ ਵਿੱਚ ਆਪਾਂ ਸਾਰੀ ਚ ਬੀਜਤਾ, ਮੇਥੇ ਲਾਤੇ, ਪਾਲਕ ਲਾਤੀ, ਧਨੀਆ ਲਾਤਾ।
ਉਹ ਐ ਕਰ, ਅੰਦਰ ਨਾ ਇੱਕ ਉਹ ਕੱਦੂ ਢਲੀਆਂ ਸਿੱਟਣੇ ਵਾਲਾ ਜਿੰਦਾ ਜਿਹਾ ਪਿਆ ਇਹਦੇ ਨਾਲ ਦਾ
ਹਾਏ, ਉਹ ਕਿਹੜਾ ਹੁੰਦਾ?
ਕਣਕ ਵਾਲੀ ਆ।
ਜਾਂ ਮੈਂ ਹੀ ਫੇਰ ਦਿੰਦੀ, ਮੈਨੂੰ ਨਹੀਂ ਪਤਾ ਲੱਗਣਾ, ਤੁਸੀਂ ਚੱਕ ਲਿਓ।
ਇਹ ਚੱਕ ਲੈ ਕੇ ਜਾ ਭੱਜਾ।
ਮੈਨੂੰ ਨਹੀਂ ਪਤਾ ਲੱਗਣਾ ਯਾਰ, ਮੈਂ ਤਾਂ ਉੱਥੇ ਅਲਝੀ ਜਾਊਂ।
ਉੱਥੇ ਇੱਕ ਹੀ ਪਿਆ ਵਾ, ਢੋਲ ਦੇ ਨਾਲ ਖੜਾ ਬਸ ਕਣਕ ਵਾਲੇ ਦੇ। ਇੱਕੋ ਆਈਟਮ ਆ, ਚੱਕ ਲਿਆ ਜਾ ਭੱਜਿਆ।
ਉੱਥੇ ਦੂਜਾ ਬੀਬੀ ਵਾਲੀ ਬੈਠਕ ਚ।
ਕਹੀ ਜੀ ਮੰਗੂ ਹੁੰਦਾ।
ਕਹੀ ਜੀ ਵਾਂਗੂ ਆ, ਚੌੜਾ ਵਾਧਾ ਬਸ, ਚੌੜਾ ਇੰਨਾ, ਇੰਨੀ ਚੌੜੀ ਕਹੀ ਆ ਸਮਝ ਲੈ।
ਇਹ ਜਿੰਦੇ ਵਾਂਗੂ
ਚੱਲ ਮੈਂ ਜਾ ਆਉਂਦੀ, ਕਿਹੜਾ ਕੱਢਿਆ ਨਹੀਂ, ਜੇ ਮੈਨੂੰ ਮਿਲ ਗਈ ਤਾਂ ਠੀਕ ਆ, ਨਹੀਂ ਨਾ ਸੀ ਨਹੀਂ ਮੈਂ ਕੋਈ ਗਾਰੰਟੀ ਨਹੀਂ ਲੈ ਸਕਦੀ ਕਿ ਵੀ ਹਾਂ ਹੈ।
ਰੰਗ ਦਾ ਛੋਟੀ ਜਿਹੇ ਰੰਗ ਦਾ।
ਢੋਲ ਦੇ ਨਾਲ ਖੜਾ।
ਚੱਲ ਦੇਖਦੀ ਹਾਂ ਜਾ ਕੇ। ਹੈਂ, ਜ਼ਰੂਰੀ ਹੈ ਖਾਬ ਜੱਟਾਂ ਦੀ ਕੁੜੀ ਦਾ ਹੀ ਦੇਣਾ ਹੈਂ?
ਨਾ ਹੋਰ ਕਿਹਨਾਂ ਦੀ ਕਹੀ, ਜੇ ਹੋਰ ਕਹਿ ਤਾਂ ਫਿਰ ਕਹਿੰਦੇ ਹੋਣਾ ਨਹੀਂ ਕਹਿੰਦੇ। ਹਾਂ ਭਾਜੀ,
ਆਏ ਹਾਏ, ਚੱਲ ਲਿਆ ਮੈਂ ਲੈ ਕੇ ਆਉਣਾ, ਜੇ ਮਿਲ ਗਿਆ ਤਾਂ ਠੀਕ ਆ, ਨਹੀਂ ਨਾ ਸੀ। ਆਓ ਜੀ, ਮਿਲ ਹੀ ਗਿਆ ਪਰ ਆਪਾਂ ਨੂੰ ਆਹ ਆਈਟਮ, ਸ਼ੁਕਰ ਆ ਮਿਲ ਗਈ, ਨਹੀਂ ਇਹਨਾਂ ਨੇ ਮੇਰਾ ਮਜ਼ਾਕ ਹੀ ਉਡਾਈ ਜਾਣਾ ਸੀਗਾ। ਉਹ ਤੇਰੀ ਦੀ, ਚੱਲ ਕੇ ਜਾ ਕੇ ਦੇਖਦੇ ਹਾਂ ਹੁਣ ਕੀ ਕਹਿੰਦੇ ਆ। ਹਾਂ ਲੈ ਆਪ ਬੜਾ ਵਧੀਆ ਵਾ, ਊਈਓ ਮੇਰਾ ਜ਼ੋਰ ਲਵਾਈ ਗਿਆ ਪਹਿਲਾਂ ਜੱਦੇ। ਹੈਲੋ,
ਮੇਰੇ ਵਾਲੇ ਤੇ ਵੀ ਕਰਦੇ ਬਸ ਲਾ ਦਾਂ।
ਹਾਂ ਹਾਂ ਲਓ।
ਕੀ ਜੀ?
ਮੁੱਲੀ ਮੁੱਲੀ
ਹਾਏ ਹਾਏ, ਨਹੀਂ ਭੈਣੇ ਸਿਰ 'ਚ ਨਾ ਪਾਣੀ।
ਮੁੱਲੀ ਮੁੱਲੀ
ਹੈਲੋ ਅਰਪਨ, ਸਿਰ 'ਚ ਨਾ ਪਾਣੀ ਪੁੱਤ, ਬੈਠ ਕੇ ਖੇਲ ਲੈ ਚੰਗਾ, ਪਰ ਸਿਰ 'ਚ ਨਾ ਪਾਈ।
ਕੁਛ ਤਾਂ ਡੈਡੀ ਕਹਿੰਦਾ ਵੀ ਮੈਂ ਇੱਕ ਬਜਾ ਦਾਂਗੀ, ਕੋਈ ਨਾ ਮਾਂ ਜਾਂ ਦੂਜੀ ਆ ਵੀ ਹੋਈ ਕਿਤੇ।
ਆਹ ਜਿਵੇਂ ਇਹਨਾਂ 4 ਘੰਟੇ ਊਂ ਲਾ ਦੇਣੇ ਆ ਕਿ ਅਸੀਂ ਆਪੇ ਬੀਜ ਦਿੰਦੇ ਆ, ਨਾਲੇ ਦੇਖਦੇ ਹਾਂ ਕਿ ਐਤਕੀ ਕਿਹੋ ਜਿਹੀਆਂ ਹੋਣਗੀਆਂ ਸਬਜ਼ੀਆਂ। ਹੈ
ਆ ਕੀ ਹੋ ਗਿਆ?
ਇੱਥੇ ਡੈਡੀ ਨੇ ਪਹਿਲਾਂ ਉਹ ਕਰਿਆ ਹੋਇਆ।
ਸੱਤ ਹੁੰਦਾ।
ਹੂੰ
ਤੇਰਾ ਭਾਈ ਸਾਹਿਬ ਨਾਲ ਭੂਆ ਕੇ ਗਈ ਹੋਈ ਉਧਰ ਮਾਲੀਪੁਰ। ਮੰਮੀ ਤੇ ਰਘੂ ਦੀ ਮੰਮੀ ਲਸਣ ਬੀਜਣ ਲੱਗੀ ਹੋਈ ਆ।
ਹੂੰ
ਡੈਡੀ ਨੇ ਜਦ ਬਰਸੀਮ ਦਾ ਛਿੱਟਾ ਦੇ ਕੇ ਮੋਟਰ ਚਲਾਈ ਹੋਈ ਸੀਗੀ ਮਸ਼ੀਨ, ਭਾਈ ਸੱਪ ਆ ਗਿਆ।
ਹੂੰ। ਚਲੋ ਜੀ।
ਸੱਪ ਤਾਂ ਕਹਿਣੇ ਨਾ ਭੱਜ ਲਿਆ, ਪਤਾ ਨੀ ਕੀ ਕਿਹਾ ਸੱਪ ਨੇ ਤਾਂ ਨਾਂ ਹੀ ਨੀ ਲਿਆ। ਬਾਅਦ ਚੋਂ ਦੇਖਿਆ ਵੀ ਸੱਪ ਕਹੇ ਵੀ ਸੱਪ ਆ ਤਾਂ ਭੱਜੀ ਆ। ਭੂਆ ਕਹਿੰਦੀ ਸੱਪ ਤਾਂ ਕਹਿੰਦੀ ਤੁਸੀਂ ਬੋਲੀ ਹੀ ਨੀ ਵੀ ਸੱਪ ਆ ਗਏ। ਡੈਡੀ ਕਹਿੰਦਾ ਕਹਿੰਦਾ
ਉਹ ਵੀ ਖਿਆਲ ਰੱਖੀ, ਆਪਣੇ ਵੀ ਆ
ਕਿੱਥੇ ਆ?
ਉਹ ਉੱਥੇ ਪਰਾਲੀ 'ਚ।
ਕਿਹੜੀ ਪਰਾਲੀ ਚ ਆਏ ਚ? ਹਾਏ ਅੱਲਾ,
ਮੈਂ ਤਾਂ ਹਜੇ ਕਹਿੰਦਾ ਸੀ ਪਰਾਲੀ ਕੁਤਰੂੰਗੀ, ਲੈ ਕੇ ਜਾਊਂਗੀ ਮੈਂ
ਜੋਤੀ ਡਰਾਤੀ ਜਦ ਨਹੀਂ, ਮੈਂ ਤਾਂ ਅਜੇ ਪਹਿਲਾਂ ਕਿਹਾ ਸੀ ਪਰਾਲੀ ਕੋ ਤਲੂ ਲੈ ਜੂ ਥੋੜੀ ਜੀ, ਹੁਣ ਨਹੀਂ ਆਉਂਦੀ ਕਿ
ਤੂੰ ਤਾਂ ਪਾ
ਤੂੜੀਆਂ ਪਾ ਦੂੰ। ਕਹਿੰਦੇ ਤਾਂ ਡਰਾ ਦਿੱਤੀ ਹੈ ਵਿਚਾਰੀ ਉਹ।
ਐ ਤਾਂ ਕੁਹਾੜੀ ਖਾਂਦਾ ਨਹੀਂ ਉਹ।
ਗਾਰੀ ਚ ਹੋਊ ਪੱਕਾ। ਹੂੰ।
ਇਹ ਔਰ ਉੜ ਗਈ।
ਮੇਰੀ ਗੱਲ ਤਾਂ ਸੁਣੋ,
ਤਾਂ ਹੀ ਕਹਿੰਦੇ ਤਾਂ ਦੋ ਕਿਸ਼ਤੀਆਂ 'ਚ ਸਵਾਰ ਨਹੀਂ ਹੋਣਾ ਚਾਹੀਦਾ।
ਧਨੀਆ ਉਹ ਕਰ ਲੈਣੇ ਆ, ਸਾਰਾ ਧਨੀਆ ਹੀ ਆ, ਸਾਰੇ ਹੀ ਬੀਜ ਦਿੰਦੇ ਆ।
ਹਾਂ
ਪਤਾ ਕੀ ਗੱਲ ਕਰਾਂਗੇ ਦਿਲ ਅਸੀਂ ਉਹ ਸਵੇਰ ਤੋਂ ਲੈ ਕੇ ਆਥਣ ਤੱਕ ਅਸੀਂ ਉਹ ਬੀਜਿਆ ਹੈ।
ਰੁਕ ਜਾ, ਰੁਕ ਜਾ, ਜੀ ਖਤਮ ਹੋ ਗਿਆ।
ਆ ਗਿਆ ਸਕੂਲੋਂ ਆ ਗਿਆ ਇੱਕ ਜੀ, ਨਿਕਲ ਗਈ ਜਾਨ, ਨਿਕਲ ਗਈ, ਨਿਕਲੂ ਹਜੇ ਤਾਂ ਕੋਈ ਨਾ ਪੁੱਤ, ਟੈਨਸ਼ਨ ਕਾਹਤੇ ਲਈ, ਹੌਲੀ ਝੂਟੇ ਜੇ ਨਾ ਮਾਰ।
ਚੱਲ ਬੰਦਿਆਂ ਵਾਂਗੂ ਚਲਾ,
ਚੱਲ ਲੰਘ ਇੱਧਰ ਨੂੰ।
ਬੰਦਿਆਂ ਵਾਂਗੂ ਹੀ ਚੱਲ।
ਨਿਕਲ ਗਈ, ਨਿਕਲ ਗਈ ਜਾਨ, ਨਿਕਲ ਗਈ।
ਨਹੀਂ ਪਤਾ ਬੋਲ ਲਈਆ।
ਰੁਕ ਜਾ।
ਆ ਹੈ ਨਾ, ਜਦੋਂ ਵੀਡੀਓ ਬਣਾਉਂਦੇ ਵਿਚਾਲੇ ਲਾਈਨ ਜੀ ਕਾਹਦੀ ਆਉਂਦੀ ਆ?
ਉਹ ਬੈਲੈਂਸਿੰਗ
ਅੱਛਾ,
ਕੀ
ਉਹ 'ਚ ਵੀ ਕੀਤੀ ਹੋਈ ਸੀ ਔਨ ਤੇ ਬੰਦ ਕਰਤੀ ਹੋਣੀ ਆ ਉਹ।
ਕੀ ਆ?
ਮਤਲਬ ਵਿਚਾਲੇ ਬੈਲੈਂਸ ਰੱਖਣ ਨੂੰ ਵੀਡੀਓ ਜੇ ਥੱਲੇ ਨੂੰ ਹੋ ਜਾਂਦੀ ਹੈ ਤਾਂ ਵੀ ਉਹ ਲਾਈਨ ਜੀ ਆਉਂਦੀ, ਜੇ ਉੱਪਰ ਨੂੰ ਤਾਂ ਵੀ। ਉਹ ਅਰਪਨ, ਤੂੰ ਪਰੇ ਹੋ ਜਾ, ਤੇਰੇ ਪੈਰ 'ਚ ਕੱਢ ਦੇਣੀ ਆ।
ਆ ਮੇਰੇ ਵਿੱਚ ਮਾਰਤਾ।
ਆ ਕਿਹਨੇ ਮਾਰਿਆ? ਕੇਲੇ ਦਾ ਫੁਲਕ ਮਾਰਿਆ ਕਿਸੇ ਨੇ ਅੰਦਰੋਂ।
ਨਵੀਂ ਨੇ ਮਾਰਿਆ ਹੋਣਾ।
ਆ ਕਰ ਜਾ ਫਿਰ ਤਾਂ ਵੀਡੀਓ 'ਚ ਵੀ ਆਇਆ ਹੋਊਗਾ, ਰੁਕ ਜਾ।
ਚੱਲ ਚੱਲ ਪਿਆ, ਚੱਲ ਪਿਆ।
ਓਏ ਮੈਂ ਕਿੱਧਰ ਨੂੰ ਆ, ਤੂੰ ਕਿੱਧਰ ਨੂੰ ਆ?
ਹੈਲੋ, ਚੱਜ ਨਾਲ ਲਾਓ ਭਾਈ, ਜਖੜ
ਇੱਥੇ।
ਸਰਾਤੀ ਦੂਜੀ ਲਾਈਨ
ਨਾ ਵੱਢੋ। ਆ ਦੇ ਲੈ, ਤਿੰਨ ਚਾਰ ਕਿਆਰੀਆਂ ਐਨ ਵਧੀਆ ਲੱਗੀਆਂ ਨੇ, ਹੁਣ ਹੋਰ ਕੁਛ ਕਰਨ ਲੱਗ ਗਏ।
ਇੱਧਰ ਨੂੰ ਹੋ ਜਾ ਇੱਧਰ ਨੂੰ। ਹਾਂ ਚੱਲ।
ਅਰਪਨ, ਉਰੇ ਆ ਜਾ ਪੁੱਤ, ਕਿੱਥੇ ਚੱਲੀ, ਕਿੱਥੇ ਜਾਣਾ? ਹੈਲੋ ਗਾਇਸ, ਹੈਲੋ ਗਾਇਸ, ਇੱਕ ਨਹੀਂ ਬਾਤ ਹੈ ਹੁਣ ਤੇ ਕਮਲ ਦੀ ਕੰਮ ਹੀ ਲਿਆ ਉਰੇ ਨੂੰ, ਲਿਆ ਮੇਰਾ ਪਤਾ ਆ ਜਾ।
ਮੈਂ ਵੀ ਰੁਕ ਚੱਲ।
ਜੇ ਤੁਸੀਂ ਕਿਹਾ ਨਾ ਰਾਤ ਨੂੰ ਢਿੱਡ ਦੁਖਦਾ,
ਪੈਣਗੇ ਦੇਖੀ ਕਿਹੜੇ ਹਿਸਾਬ ਨਾਲ ਤੁਹਾਡੇ।
ਦਵਾਈ ਮੈਂ ਦਊਂ। ਮੇਰੇ ਕੋਲ VIP ਦਵਾਈ ਆ, ਮੈਂ ਤਿਆਰ ਕੀਤੀ ਹੋਈ ਆ, ਸਟਾਕ 'ਚ ਪੂਰੀ ਆ।
ਆਦਾ ਦੇਖੀ ਲੈਣ ਕਿੱਧਰ ਨੂੰ ਲੈ ਕੇ ਜਾਂਦਾ।
ਉਹ ਭਾਈ ਸਿੱਧੀ ਜਾਈ ਚਾਹੀਦੀ ਸਿੱਧੀ।
ਮਗਰੋਂ ਮਾੜਾ ਜਿਹਾ ਟੇਢਾ ਕਰ ਲਿਆ ਕਰ ਦੂਜੇ ਪਾਸੇ ਨੂੰ, ਜੇ ਪਰੇ ਨੂੰ ਜਾਂਦੀ ਆ ਉਹਨੂੰ ਉਰਲੇ ਪਾਸੇ ਨੂੰ ਟੇਢਾ ਕਰ ਲਿਆ, ਜੇ ਉਰੇ ਨੂੰ ਜਾਂਦੀ ਆ ਆ ਦੇ ਇਹਨੂੰ ਐ ਪੈਪ ਜੇ ਨੂੰ ਉਰੇ ਨੂੰ ਟੇਢਾ ਕਰ ਲਿਆ, ਇਹਨੇ ਆਪਣੇ ਆਪੇ ਪਰੇ ਨੂੰ ਚਲੇ ਜਾਣਾ। ਮਾੜਾ ਮੋਟਾ ਤਾਂ ਐ ਸੈਟਿੰਗ ਹੋ ਜਾਂਦੀ ਆ ਇੱਥੋਂ, ਜ਼ਿਆਦਾ ਨਹੀਂ ਹੁੰਦੀ ਜਾਣੀ ਕਿ।
ਕੁੜੀ ਕੁੜੀ ਸਿੱਟਦਾ ਨਹੀਂ ਇਹਨਾਂ ਨੇ ਮਗਰ।
ਫੇਰ ਨਾ ਆ ਜਾਵੇ ਕੇਲੇ ਦਾ ਫਰਕ।
ਓਏ, ਕੇਲੇ ਦਾ ਫਲਕ ਕਿੰਨੇ ਸਿੱਟੇ ਸੀ ਨਵੂ ਅੰਦਰਾਂ? ਤਾਊ ਖਾਂ ਦਾਦੂ ਖਾਂਦਾ ਮੇਰੇ ਕਿ ਤੂੰ ਖਾਂਦਾ ਸੀ?
ਦਾਦੀ ਨੂੰ ਦਿੱਤਾ ਸੀ।
ਚੱਲ
ਮਾਰਿਆ ਤੈਂ ਸੀ ਅੰਦਰੋਂ ਹੈ? ਅੰਦਰੋਂ ਤੈਂ ਮਾਰਿਆ ਸੀ। ਇਹ ਨਹੀਂ ਮਾਰਿਆ ਹੋਣਾ ਜਿਹੜਾ ਬੋਲਦੀ ਨਹੀਂ ਹੈਗੀ।
ਸਿਰ 'ਚ ਵੱਜਿਆ ਇੱਧਰ ਆ ਕੇ।
ਪੱਪੂ ਪੱਪੂ।
ਹਾਂ,
ਆ ਦੇਖ ਤਾਂ ਲੈਣ
ਚੱਲ ਹੁਣ, ਚੱਲ ਹੁਣ, ਹੁਣ ਇੱਕ ਅੱਧੀ ਲਾਈਨ ਉਹਨੂੰ ਲਾਉਣ ਦੇ। ਕਹਿ ਵੀ ਹਟ ਜਾ ਹੁਣ, ਕਹਿ ਵੀ
ਆ ਨਾ ਵੀ ਚੱਲ
ਇਹ ਤਾਂ ਲੈਣਾ ਬਹੁਤ।
ਇਹ ਨਹੀਂ ਲਾਣੇ ਨਾਲਾ ਨਹੀਂ ਲਾਣੇ।
ਆ ਜਾ। ਉਹ ਮੇਰਾ ਬਾਬਾ ਜਾ ਨਾ ਵੀ ਆ
ਚੱਲ ਬੈਠੀ ਰਹਿੰਦੇ, ਬੈਠੀ ਰਹਿੰਦੇ, ਨਹੀਂ ਲਾਉਂਦੀ ਨਾ ਸੀ, ਆਪ ਹੀ ਉੱਠਿਆ ਆਉਣਾ ਉਹਨੇ।
ਵਧੀਆ ਦਾ ਢਿੱਡ ਦੁਖੂਗਾ ਆਪਾਂ ਨੂੰ ਕੀ ਹੈ, ਲੱਗਿਆ ਰਹਿਣ ਦੇ।
ਐ ਸਾੜਾ ਜਾ ਡੂੰਗੀ ਹੈ।
ਲੈ ਵੀ ਹੁਣ ਇੱਧਰ ਹੈ, ਹੁਣ ਇਹਨੂੰ ਦੇਖਦੇ ਵੀ ਇਹਦਾ ਕੀ ਹਾਲ ਹੁੰਦਾ ਹੈ।
ਹਾਂ।
ਇੱਧਰ ਨੂੰ ਹੋ, ਇੱਧਰ ਨੂੰ।
ਲੈਣ ਵੀ ਸਿੱਧੀ ਲੈ ਕੇ ਜਾਣੀ ਹੈ ਜੀ। ਹੈਲੋ, ਲੈਣ ਸਿੱਧੀ ਲੈ ਕੇ ਜਾਣੀ ਹੈ ਲੈਣ।
ਚੱਲ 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 ਚੱਲ।
ਢੇਰੀ ਜੀ ਲਾ ਉਹਨਾਂ ਦੀ।
ਮੰਮੀ, ਤੂੰ ਬਾਹਰ ਕਾਹਤੋਂ ਦੇਈ ਜਾਂਦੀ ਆ?
ਪਾਰ ਕਿੱਥੋਂ ਦਿੰਦੇ ਹੋ ਨੂੰ ਹੋ।
ਬਾਹਰ ਦਿੰਨੀ ਆ।
ਚੱਲ
ਤੇ ਭਾਰ ਦਿੱਤੇ ਤੋਂ ਹੀ ਤਾਂ ਹੀ ਲੱਗੂਗੀ ਉਹ ਫਿਰ ਵਿੱਚ।
ਯਾਰ, ਬਾਹਰ ਕਾਹਤੋਂ ਦੇਈ ਜਾਂਦੀ ਆ?
ਪਾਰ ਕਿੱਥੋਂ ਦਿੰਦਾ ਨਾ ਵੀ ਹੁਣ ਹੱਥ 'ਚ ਤਾਂ
ਲੈ ਹੁਣ ਮੈਂ ਤਾਂ
ਉਹ ਤਾਂ ਹੀ ਗੁੱਡੂਗੀ ਵਿੱਚ ਉਹ ਵੀ, ਫਿਰ ਕਿਵੇਂ ਪਊਗਾ?
ਮੇਰੀ ਵਾਰੀ ਵੀ ਤਾਂ ਆਈ ਕਰਦਾ ਸੀਗਾ।
ਲੈਣ ਦੇ ਲੱਗਦੇ ਨੇ ਲੈਣ। ਹੈਲੋ, ਆ ਥੱਲੇ ਕੀ
ਅੱਡੇ ਪਤਾ ਲੱਗੂ ਸਬਜ਼ੀ ਦੇ ਇਹਨਾਂ ਨੂੰ।
ਫਸ ਗਈ ਉਹ ਤਾਂ ਦੇਖਿਆ ਉਹਦੇ ਵਿੱਚ ਦੇ ਲੱਗਦੇ ਫਸ ਗਈ। ਹੁਣ ਕਮਲੀ ਹੋਰ ਪਾਸੇ ਨੂੰ, ਹੋਰ ਪਾਸੇ ਨੂੰ ਹੋ ਜਾ।
ਬਸ ਇੱਧਰ ਨੂੰ ਲੰਘ ਪੁੱਤ। ਖਿੱਚ, ਹਾਂ ਹੁਣ ਖਿੱਚ। ਬਸ ਆ ਜਾ, ਐਨੂੰ ਘੁੰਮ ਲੈ।
ਉਹ ਖਤਮ ਨਹੀਂ ਹੋ ਗਈ। ਬੜ ਤੜੇਗੀ।
ਲੈਣਾ ਤਾਂ ਦੇਖ ਇੱਧਰ ਨੂੰ ਜਾਂਦੀ ਆ। ਆ ਜਾ ਹਾਂ ਨਵੀਂ।
ਮੈਂ ਖਾ ਦਿੰਦੀ ਆ।
ਚੱਲ ਥੱਕ ਗਈ, ਥੱਕ ਗਈ।
ਪਾਲਕ ਤਾਂ ਸ਼ਾਇਦ ਤੁਹਾਡੀ ਉੱਦਾਂ ਹੀ ਦਿਖਦੀ ਆ।
ਕੋਈ ਨਾ, ਬੈ ਹੋ ਜਾਣੀ ਹੈ।
ਤੂੰ ਉਹ ਤਾਂ ਸੈੱਟ ਹੋ ਜਾਣੀ, ਤੁਸੀਂ ਬੀਜਣ ਦੀ ਕਿਰਪਾਲਤਾ ਕਰੋ।
ਲੈ,
ਹੁਣ ਤੈਨੂੰ
ਪੈੜ ਮੈਂ ਬੱਟ ਘੁੰਮਾ।
ਹੁਣ ਤੈਨੂੰ
ਇੱਧਰ ਨੂੰ ਹੋ,
ਖੜ ਜਾ, ਗੱਲ ਵੀ ਲਿਫਾਫਾ ਪਾੜ ਜੂ।
ਇੱਧਰ ਨੂੰ ਹੋ।
ਹੋ ਗਈ ਚਾਹੀਦੀ ਸੀ ਇਧਰ ਨੂੰ।
ਬਸ ਬਸ,
ਯਾਰ ਤੁਸੀਂ ਤਾਂ ਦੇਖੀ ਦੁੱਗਣਾ ਟਾਈਮ ਲਵਾਉਂਦੇ ਸਵੇਰ ਦੇ ਨੇ, ਤਾਂ ਅਸੀਂ ਇੰਨਾ ਟਾਈਮ ਲਾਇਆ ਵੀ ਨੀ, ਇੰਨੀਆਂ ਸਬਜ਼ੀਆਂ ਬੀਜਤੀਆਂ ਸੀ।
ਚਲੋ
ਚਲੋ, ਕਿੰਨੀਆਂ ਕਿੰਨੀਆਂ ਗਣਾ? ਚਲੋ, ਕਿੰਨੀ ਬੀਜੇ?
ਇੱਧਰ ਨੂੰ ਹੋ ਮੜੀ।
ਮੇਥੇ, ਪਾਲਕ, ਧਨੀਆ, ਮੂਲੀਆਂ, ਸ਼ਲਗਮਾਂ,
ਹਾਂ ਜਾ, ਇਹ ਕੋਈ ਨਹੀਂ ਹੁੰਦਾ।
ਨਾ ਵੀ ਬਿੰਗੀ ਜਾਂਦੀ ਆ ਲੈਣ।
ਗਾਜਰਾਂ, ਗੋਭੀ, ਲਸਣ, ਸਾਰਾ ਕੁਝ ਬੀਜਤਾ।
ਆ ਛੱਡ।
ਨੀਤ ਕੌਰ ਰਾਏ ਜਿੰਦਾਬਾਦ।
ਪਾਲਕ ਬੀਜਣੀ ਆ ਪੁੱਤ।
ਮੈਂ ਕੁਝ ਹੋਰ ਕਰਨਾ ਦੇ ਦੋ।
ਪਾ ਬੀਜਣਾ ਨਹੀਂ ਤਾਂ ਚੱਲ ਆ ਜਾ। ਸਾਲ ਮੇਰਾ ਗੱਡੀ ਇੰਨਾ ਟਾਈਮ ਤਾਂ ਪਹਿਲਾਂ ਨਹੀਂ ਲੱਗਾ।
ਕਬ ਲਿਆ ਜਾ ਯਾਰ, ਤੂੰ ਤਾਂ ਉਹ ਫਿਰਦਾ ਟਿਊਸ਼ਨ ਤੇ ਜਾਣਾ ਨਾਲੇ।
ਮੈਨੂੰ ਇੱਕ ਰੀਲ ਕਰ ਦੋ, ਫੇਰ ਆਉਂਦੀ ਆ। ਨਹੀਂ ਜਾਣਾ।
ਆ ਜਾ ਛੇਤੀ ਆ ਜਾ।
ਉਧਰ ਉਧਰ ਦੇਖੀ, ਉਧਰ ਟਿਊਸ਼ਨ ਤੇ ਜਾਣਾ ਨਾਲੇ, ਆ ਜਾਓ।
ਨਹੀਂ ਜਾਣਾ ਹੈਗਾ।
ਦੇਖੀ ਪਹਿਲਾਂ ਕਹਿੰਦੀ ਨਹੀਂ ਜਾਣਾ, ਟਿਊਸ਼ਨ ਤੇ ਜਾਣਾ ਨਾਲੇ।
ਲੈ ਫੜਾ, ਉਹਨੇ ਬੀਜਣੀ ਆ।
ਮੈਂ ਵਿੱਚ ਨਹੀਂ ਜਾਣਾ।
ਤਾਂ ਚਾਰ ਪੰਜ ਲੈਣਾ ਬੀਜਤੀਆਂ, ਫੜਾ ਦੇ।
ਨਾ ਪੁੱਤ ਹੁਣ ਲਿਆ ਹੁਣ।
ਅੰਮਾ, ਬਾਹਰ ਕੱਟ ਦੇ ਜਾਂਦੀ ਲੈ।
ਨਹੀਂ ਹੁਣ
ਬਾਹਰ ਦੇ ਕਦੀ ਗੁੱਡੂਗੀ।
ਝੂਟਾ ਜਿਹਾ ਨਾ ਮਾਰ, ਝੂਟਾ ਰੋ ਕਰ ਗਈ।
ਮੇਰੀ ਵਾਰੀ ਨੂੰ ਵੀ ਆਈ ਹੋਈ ਕਾਦੀ ਗੱਲ ਨਾ ਨਾ
ਹੁਣ ਤਾਂ ਤਮਾਸ਼ਾ ਹੀ ਨੇ।
ਇੱਧਰ ਨੂੰ ਹੋ ਜਾਣਾ ਵੀ ਮਾੜੀ ਜਿਹੀ ਦੇਰ ਲੈਣ ਕਰਨੀ ਨੂੰ ਤੈਨੂੰ ਉਹਨਾਂ ਨੀ ਪਤਾ ਲੈਣ ਕਿੱਥੇ ਆ।
ਨਾ। ਚੱਲ ਚੱਲ ਚੱਲ। ਉਹ ਮਗਰ ਤੇ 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 ਤੇ।
ਹੁਣ ਕਮਲੇ ਉਰੇ ਆਇਆ।
ਕਾਲ ਵੀਰਾ,
ਤੇਰੀ ਵਾਰੀ ਆ ਤਾਂ ਕਿੱਥੇ ਸੀ? ਮੈਂ ਨਹੀਂ ਬੀਜਣਾ ਹੈਗਾ।
ਚੱਲ
ਪਹਿਲਾਂ ਤਾਂ ਟੀਕਾ ਲਾ ਕੇ ਆ ਜਾ ਕੇ। ਆ ਕੀ ਕਰ ਰਹੀ ਹੈ ਮਗਰ ਮਗਰ? ਮੋਢੇ ਰਹਿ ਕੇ ਕਿਵੇਂ ਚੱਕੇ ਹੋਏ ਨੇ?
ਚੱਕੀ ਆਹਾ।
ਆ ਗਲਾਸ, ਇਹ ਗਲਾਸ ਆ।
ਹੈਗਾ ਆਦੇ ਪਰਲੇ ਪਾਸੇ ਪਿਆ, ਪਰੇ ਨੂੰ ਦੇਖ। ਚੱਲ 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 ਪਰੇ ਨੂੰ ਆ ਦੇਖ, ਇੱਥੇ ਪਿਆ ਦੇਖ।
ਗਾਹਾਂ ਨੂੰ ਹੋਇਆ ਮਾੜਾ ਜਿਹਾ।
ਯਾਰ ਹੈਗਾ ਇੱਥੇ ਗਲਾਸ।
ਤੁਰ ਪਾ ਵੀ ਜ਼ਿਆਦਾ ਡਿੱਗਣ ਲੱਗ ਜਾਂਦਾ ਯਾਰ ਜਦੋਂ ਹੌਲੀ ਹੋ ਜਾਂਦੀ ਆ।
ਚੱਪਲ ਆ ਗਈ, ਹੋ ਗਿਆ।
ਓਹੋ, ਗਲਾਸ ਮਿਲਿਆ ਨਹੀਂ।
ਨਾ।
ਰਹਿਣ ਦੇ, ਆਪੇ ਚੱਕ ਲੂੰ ਮੈਂ।
ਕੋਈ ਲੈ ਨਾ ਜੇ, ਪਰ ਲੈ ਕੇ ਮੈਂ ਮਿਲਾਂ ਤਾਂ ਮੈਂ ਲੈ ਗਈ ਸੀ ਭਾਈ, ਪਤਾ ਨਹੀਂ।
ਦੇਖ ਲੈਂਦੇ ਕੋਈ ਲੈਂਦਾ।
ਆਹ ਕਿੱਧਰ ਨੂੰ ਹੋਲੀ ਸਿੱਧੀ।
ਮਿਲਾਂ ਤਾਂ ਮੈਂ ਲੈ ਗਈ ਸੀ।
ਮੁੰਡਿਆ ਗਾਲ ਵੀ ਨਸ਼ਾਲ ਕੇ ਮਾਰੇ ਬੀ ਖੰਡਾਤੇ ਸਾਰੇ।
ਵੀਰੇ ਹੈਗੇ।
ਠੀਕ।
ਉਹ ਕਿੱਥੇ ਨੂੰ ਗਈ?
ਧੌਲ ਗਾਨੇ ਜਾ ਲੈ ਕੇ ਆ ਭੱਜ ਹੁਣ।
ਮੈਨੂੰ ਮੈਂ ਸਵੇਰ ਦਾ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ ਹੋਣਾ, ਹੁਣ ਤਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਣਾ।
ਹਾਂ ਹਾਂ, ਲੱਗ ਗਿਆ ਹੁਣ।
ਆਹ ਬਾਈ ਕਰਦੀ ਆ।
ਇਹਦੇ ਵਿਚਾਲੇ ਇੱਕ ਲਾਈਨ ਲਾ ਦੇ ਆ, ਕਿੰਨੀ ਚੌੜੀ ਲਾਈਨ ਲਾਈ।
ਭਾਜੀ ਇੱਧਰ ਦੇਖ ਹੋਏ ਮਾੜਾ ਜਿਹਾ।
ਠੀਕ ਹੈ।
ਬੀਜਣੇ ਆ ਹਜੇ, ਪਾਣੀ ਛਿੱਟ ਕੇ ਛਿੱਟਾ ਵੱਜੂਗਾ।
ਅੱਛਾ, ਪਾਣੀ ਛੱਡ ਕੇ।
ਹੁਣ ਉਹ ਮਾਰਦਾ।
ਖੜ ਜਾ, ਖੜ ਜਾ, ਰੁਕ ਜਾ, ਮੈਂ ਆਉਣੀ ਆ। ਓਹੋ।